ਅਸਮਾਨੀ ਬਿਜਲੀ ਡਿੱਗਣ ਦੀਆਂ ਖਬਰਾਂ ਲਗਾਤਾਰ ਸੁਣਨ ਨੂੰ ਮਿਲਦੀਆਂ ਨੇ ਅਤੇ ਹਰ ਰੋਜ਼ ਕਿਤੇ ਨਾ ਕਿਤੇ ਮੌਸਮ ਖਰਾਬ ਹੋਣ ਦੇ ਚਲਦੇ ਅਸਮਾਨੀ ਬਿਜਲੀ ਡਿੱਗਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਅਜਿਹੀ ਘਟਨਾ ਵਿਧਾਨ ਸਭਾ ਹਲਕਾ ਪੱਟੀ ਅਧੀਨ ਆਉਂਦੇ ਪਿੰਡ ਕੁੱਤੀਵਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਪਿੰਡ ਕੁੱਤੀਵਾਲਾ ਸਥਿਤ ਗੁਰਦੁਆਰਾ ਨਾਨਕਪੁਰੀ ਦਰਬਾਰ ਤੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਵੱਡਾ ਨੁਕਸਾਨ ਹੋਇਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਗੁਰੂ ਸਾਹਿਬ ਨੇ ਆਪਣੇ ਉੱਤੇ ਸੰਕਟ ਝੱਲ ਕੇ ਕਿਸੇ ਵੱਡੀ ਘਟਨਾ ਨੂੰ ਟਾਲ ਦਿੱਤਾ ਹੈ।
ਵੇਖੋ ਜੀ, ਅਸੀਂ ਇਹ ਫੇਸਬੁੱਕ ਤੇ ਵੇਖਿਆ ਸੀ ਅੱਜ ਸਵੇਰੇ ਵੀ ਮੇਰੇ ਲਾਗੇ ਪਿੰਡ ਕੁੱਤੀਵਾਲ ਨਾਨਕਪੁਰੀ ਦਰਬਾਰ ਇੱਥੇ ਗੁਰੂ ਸਾਹਿਬ ਦਾ, ਜੋ ਕਿ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ। ਉਹ ਜਦੋਂ ਅਸੀਂ ਘਟਨਾ ਬਾਰੇ ਸਾਨੂੰ ਪਤਾ ਲੱਗਾ ਤੇ ਮੈਂ ਪਿੰਡ ਦੇ ਸਰਪੰਚ ਸਾਹਿਬ ਨਾਲ ਸੰਪਰਕ ਕੀਤਾ ਵੀ ਆਹ ਗੱਲ ਜਿਹੜੀ ਆ ਫੇਸਬੁੱਕ ਤੇ ਅਸੀਂ ਵੇਖੀ ਆ। ਉਹਨਾਂ ਦੱਸਿਆ ਵੀ ਬਿਲਕੁਲ ਇਸ ਤਰ੍ਹਾਂ ਹੀ ਆ ਤੇ ਅਸੀਂ ਫਿਰ ਇੱਥੇ ਪਹੁੰਚੇ ਅੱਜ ਤੇ ਨਾਲ ਤੁਹਾਡੀ ਟੀਮ। ਤੇ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਕੋਈ ਸੰਕਟ ਸੀ ਜਿਹੜਾ ਪਰਮਾਤਮਾ ਨੇ
ਝੱਲਿਆ, ਪਿੰਡ ਦਾ ਬਚਾਅ ਕਰ ਲਿਆ।
ਝੱਲ ਕੇ ਤੇ ਪਿੰਡ ਦਾ ਬਚਾਅ ਕੀਤਾ। ਜਿਸ ਥਾਂ ਤੇ ਆਪਾਂ ਖੜੇ ਆ ਕਣਕ ਦੇ ਵਿੱਚ, ਇੱਥੇ ਵੀ ਤੁਸੀਂ ਵੇਖ ਸਕਦੇ ਕੈਮਰਾ ਮਾਰ ਕੇ ਕੰਕਰਾਂ ਹੀ ਕੰਕਰਾਂ ਖਿਲਰੀਆਂ ਪਈਆਂ। ਤੇ ਜੇ ਕਿਤੇ ਕਿਸੇ ਗਰੀਬ ਦੇ ਘਰ ਤੇ ਜਾਂ ਕਿਤੇ ਪੈ ਜਾਂਦਾ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣਾ ਸੀ। ਪਰਮਾਤਮਾ ਨੇ ਪਿੰਡ ਨੂੰ ਹੱਥ ਦੇ ਕੇ ਰੱਖਿਆ। ਤੇ ਅਸੀਂ ਪਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੋ ਇਹ ਕਲਯੁੱਗ ਦੇ ਵਿੱਚ ਚੱਲ ਰਿਹਾ, ਮਿਹਰ ਭਰਿਆ ਲੋਕਾਂ ਤੇ ਹੱਥ ਰੱਖ ਕੇ ਤੇ ਬਚਾਅ ਕਰੋ।
ਇਹ ਇਕੱਲਾ ਇਹੋ ਗੁਰਦੁਆਰੇ ਹੀ ਨੁਕਸਾਨ ਹੋਇਆ ਕਿ ਜਾਂ ਹੋਰ ਵੀ ਕੋਈ?
ਵੇਖੋ, ਅਜੇ ਇਹਦੀ ਜਾਣਕਾਰੀ ਤੱਕ ਤਾਂ ਗੁਰਦੁਆਰੇ ਦੇ ਨੁਕਸਾਨ ਹੋਇਆ, ਪਰ ਜਿੰਨਾ ਚਿਰ ਤੱਕ ਅਸੀਂ ਅੱਖੀਂ ਨਹੀਂ ਵੇਂਹਦੇ, ਓਨਾ ਚਿਰ ਤੱਕ ਆਪਾਂ ਕੁਝ ਦੱਸ ਨਹੀਂ ਸਕਦੇ। ਇਹ ਤੁਸੀਂ ਹੁਣ ਅੱਖੀਂ ਆਣ ਕੇ ਵੇਖਿਆ ਤੇ ਥਾਂ ਥਾਂ ਤੇ ਪਿੰਡ ਦੇ ਵਿੱਚ ਵੀ ਲੋਕ ਦੱਸਦੇ ਕੰਕਰਾਂ ਖਿਲਰੀਆਂ, ਤੇ ਜਦੋਂ ਆਪਾਂ ਇੱਥੇ ਆਣ ਕੇ ਵੇਖਿਆ ਤੇ ਆ ਵੀ ਥਾਂ ਥਾਂ ਤੇ ਤੁਸੀਂ ਕੈਮਰਾ ਮਾਰ ਕੇ ਵਿਖਾ ਦਿਓ, ਕੰਕਰਾਂ ਬੜੀ ਦੂਰ ਦੂਰ ਤੱਕ ਖਿਲਰੀਆਂ। ਬਹੁਤ ਵੱਡਾ ਇਹ ਜਿਹੜਾ ਇੱਕ ਝਟਕਾ ਸੀ ਜਿਹੜਾ ਪਰਮਾਤਮਾ ਨੇ ਸਮੇਟ ਕੇ ਸੂਲੀ ਤੋਂ ਸੂਲ ਬਣਾਤਾ।
ਪਰਸੋਂ 5 ਕੁ ਵਜੇ ਬੱਤੀ ਪਈ ਹੈ ਗੁਰਦੁਆਰਾ ਸਾਹਿਬ ਗੋਬਿੰਦ ਉੱਤੇ।
ਹਾਂਜੀ।
ਬਹੁਤ ਜ਼ਿਆਦਾ ਨੁਕਸਾਨ ਕਰਤਾ ਉਹਨੇ, ਤੋਂ ਪਾੜ ਪੈ ਗਿਆ ਤੇ ਬਾਹਰ ਹੀ ਇੱਟ ਪੁੱਟ ਕੇ ਅੰਦਰ ਹੀ ਇੱਟ ਵੱਜ ਗਈ ਆ।
ਕਿੱਥੇ ਪਏ ਬਿਜਲੀ ਕਿਹੜੀ ਪਈ ਹੈ?
ਅਸਮਾਨੀ ਬਿਜਲੀ ਪਈ ਆ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਅਸੀਂ ਜਦੋਂ ਬਿਜਲੀ ਪਈ ਆ, ਕੰਕਰਾਂ ਪਈਆਂ ਦੂਰ ਦੂਰ ਡਿੱਗੀਆਂ ਜਾਂ ਖੜੇ ਸਾਡੇ ਘਰਾਂ ਵਿੱਚ ਜਾ ਕੇ ਡਿੱਗੀਆਂ, ਤੇ ਉਦੋਂ ਪਤਾ ਲੱਗਾ ਵੀ ਬਾਹਰ ਗਏ ਭਾਈ ਵੇਖਿਆ ਆ ਕੇ ਤੇ ਇਹਦੇ ਨਿਗਾਹ ਦਰਬਾਰ ਸਾਹਿਬ ਨੂੰ ਮਾਰੀ ਤੇ ਦੇਖਿਆ।
ਕੁਛ ਇਹਦੀਆਂ ਟੁਕੜੀਆਂ ਜਿਹੜੀਆਂ ਉਹ ਵੀ ਕੋਈ ਖੇਤਾਂ 'ਚ ਮਿਲੀਆਂ।
ਹਾਂਜੀ ਹਾਂਜੀ, ਕਿੱਲੇ ਕਿੱਲੇ ਦੇ ਵਾਸਤੇ ਜਾ ਕੇ ਡਿੱਗੀਆਂ, ਉਹ ਫੜ ਕੇ ਇਕੱਠੀਆਂ ਵੀ ਕੀਤੀਆਂ, ਇਕੱਠੀਆਂ ਕਰਕੇ ਰੱਖੀਆਂ ਵੀ ਆ।
ਕਿੰਨੀ ਕੁ ਆਵਾਜ਼ ਆਈ ਸੀ ਜਦੋਂ ਇਹ?
ਬਹੁਤ ਜ਼ਿਆਦਾ ਆਵਾਜ਼ ਆਈ ਹੈ, ਚਾਹੇ ਜ਼ਿਆਦਾ ਜੇ ਮਕਾਨ ਡਿੱਗ ਪੈਣ ਲੱਗੇ ਆ।
ਠੀਕ ਹੈ।
ਹਾਂਜੀ,
ਇਹੋ ਹੀ ਇਕੱਲਾ ਨੁਕਸਾਨ ਹੋਇਆ ਕਿ ਹੋਰ ਵੀ ਕੋਈ?
ਇਹੋ ਹੀ ਜ਼ਿਆਦਾ ਜ਼ਿਆਦਾ ਦੋ ਥਾਈਂ ਹੋਇਆ, ਇੱਕ ਵੇਖੋ ਸਾਹਮਣੇ ਦਿਸਣ ਡਿਆ, ਦੋ ਥਾਈਂ ਨੁਕਸਾਨ ਹੋਇਆ ਗੁਰਦੁਆਰਾ ਸਿੰਘ ਜੀ ਉੱਤੇ।
ਕਿਹੜਾ ਗੁਰਦੁਆਰਾ ਹੈ?
ਨਾਨਕਪੁਰੀ ਦਰਬਾਰ ਆ।
ਠੀਕ।
Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।